ਟੋਏ ਪਮ ਹੋ ਗਿਆ, ਕਲਚਰ ਪਮ ਹੋ ਗਿਆ ਜੀ, ਲਾਸਾ ਐਪਸ ਹੋ ਗਿਆ, ਇਸ ਦੀ ਗਰੂਮਿੰਗ ਕਰਾਉਣੀ ਬਹੁਤ ਜ਼ਰੂਰੀ ਹੁੰਦੀ ਹੈ ਜੀ।
ਸੋ ਜਿਹੜੀ ਜ਼ਿਆਦਾਤਰ ਇੱਥੇ ਹੀ ਚੱਲਦੀ ਆ, ਹੱਥ ਟਿਕਿਆ ਹੋ ਗਿਆ।
ਇਹਦਾ ਆਈਫੋਨ ਆ ਪਿਆ ਸਾਡਾ, ਇੱਥੇ ਲਿਖਿਆ।
ਹਾਂ, ਫਿਰ ਉਹੀ ਆ।
ਚਲਾਉਂਦੇ ਨਹੀਂ ਉਹ, ਮੈਂ ਵੀਡੀਓ ਬਣਾਉਂਦਾ।
ਉਹ ਦੇਖੋ, ਉਹਨੂੰ ਪੁੱਛ ਲਓ, ਮੁੰਡੇ ਨੇ ਨਵਾਂ ਨੰਬਰ ਲਿਆ, ਫੋਨ ਕਰ ਗਿਆ। ਲੋ ਜੀ, ਅੱਜ ਆਪਾਂ ਪਹੁੰਚੇ ਹਾਂ ਨਕੋਦਰ ਦੇ ਸਹਿਗਲ ਪੈਟ ਸ਼ਾਪ ਦੇ ਵਿੱਚ।
ਸ਼ੁਰੂ ਤੋਂ ਮੈਨੂੰ ਜਿੱਦਾਂ ਪਹਿਲਾਂ ਤੋਂ ਜਾਨਵਰਾਂ ਨਾਲ ਬਹੁਤ ਪਿਆਰ ਸੀ। ਛੋਟੇ ਹੁੰਦੇ ਸੀ, ਬਾਹਰੋਂ ਕੋਈ ਬੱਚਾ ਆਉਣਾ, ਜਾ ਕੇ ਘਰੇ ਲੈ ਆਉਣਾ।
ਨਕੋਦਰ ਦੇ ਮਹਿਤਪੁਰ ਅੱਡੇ ਤੋਂ ਇਦਾਂ ਧੀਰਾ ਮਹੱਲੇ ਵੱਲ ਨੂੰ ਅੰਦਰ ਜਾ ਕੇ ਜਿਹੜੀ ਇਹ Sehgal Pet Shop and Grooming Centre ਆ। ਸੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੋਬਿੰਦ ਰਾਏ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਅਸੀਂ ਵੱਖਰੇ ਵੱਖਰੇ ਜਿਹੜੀਆਂ ਨਿਊਜ਼ ਦਿਖਾਉਂਦੇ ਰਹਿੰਦੇ ਹਾਂ, ਸ਼ਹਿਰ ਦੀਆਂ ਵੀ, ਬਾਹਰ ਦੀਆਂ ਵੀ, ਕਈ ਵਾਰੀ ਹਰ ਇੱਕ ਤਰ੍ਹਾਂ ਦੀ ਨਿਊਜ਼, ਕ੍ਰਾਈਮ ਨਿਊਜ਼ ਹੋਵੇ, ਚਾਹੇ ਚੋਰੀ ਦੀਆਂ ਵਾਰਦਾਤਾਂ ਹੋਣ, ਚਾਹੇ ਕੋਈ ਲੜਾਈ ਝਗੜੇ ਦੀ ਹੋਵੇ, ਚਾਹੇ ਵੈਸੇ ਕੋਈ ਨਿਊਜ਼ ਹੋਵੇ, ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਨਕੋਦਰ ਦੇ ਵਿੱਚ ਬਹੁਤ ਡੌਗ ਸ਼ੋ, ਆਪਣੇ ਡੌਗਸ ਦੀਆਂ ਜਿਹੜੀਆਂ ਪੈਟ ਸ਼ਾਪਸ ਹੈਗੀਆਂ ਆ, ਪਰ ਇੱਕ pet shop Sehgal Pet Shop and Saloon ਖੁੱਲ੍ਹਿਆ ਆ ਨਕੋਦਰ ਦੇ ਵਿੱਚ ਮਹਿਤਪੁਰ ਰੋਡ ਤੋਂ ਧੀਰਾ ਮਹੱਲੇ ਤੇ। ਸੋ ਅੱਜ ਅਸੀਂ ਉੱਥੇ ਪਹੁੰਚੇ ਆ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਗਰੂਮਿੰਗ ਦਾ ਜਿਹੜੇ ਜਾਨਵਰਾਂ ਦੀ, ਡੌਗਸ ਦੀ ਗਰੂਮਿੰਗ ਨਕੋਦਰ ਵਿੱਚ ਪਹਿਲਾਂ ਨਹੀਂ ਹੁੰਦੀ ਸੀ। ਸੋ ਇਹਨਾਂ ਦੀ ਡੌਗ ਗਰੂਮਿੰਗ ਹੁੰਦੀ ਆ। ਸੋ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਉਹ ਕਿਸ ਤਰੀਕੇ ਨਾਲ ਉਹਨਾਂ ਦੇ ਕੰਮ ਕਰਨ ਦਾ ਢੰਗ ਕੀ। ਚਲੋ। ਲੋ ਜੀ, ਅੱਜ ਆਪਾਂ ਪਹੁੰਚੇ ਹਾਂ ਨਕੋਦਰ ਦੇ ਸਹਿਗਲ ਪੈਟ ਸ਼ਾਪ ਦੇ ਵਿੱਚ। ਆ ਦੇਖੋ, ਸ਼੍ਰੀਊ ਜਿਹੜਾ ਡੌਗ ਆ, ਇਹਦੀ ਕਟਿੰਗ ਹੋ ਰਹੀ ਆ, ਕਿਉਂਕਿ ਇਹ ਪੈਟ ਸ਼ਾਪ ਵੀ ਆ ਤੇ ਸੈਲੂਨ ਵੀ ਨਾਲ ਹੀ ਆ। ਗਰੂਮਿੰਗ ਕਰ ਰਿਹਾ ਜੀ। ਸੋ ਲੜਕਾ ਦੇਖ ਲਓ, ਗਰੂਮਿੰਗ ਕਰ ਰਿਹਾ ਆ। ਔਰ ਮੈਂ ਹੈਰਾਨ ਆ ਵੀ ਇੰਨੇ ਸੋਹਣੇ ਸੋਹਣੇ ਛੋਟੇ ਛੋਟੇ ਟੋਏ ਦੇਖੋ ਕਿੱਦਾਂ ਬੱਚਿਆਂ ਵਾਂਗੂ, ਬੰਦਿਆਂ ਵਾਂਗੂ ਖੜੇ ਹੋ ਕੇ ਗਰੂਮਿੰਗ ਕਰਵਾ ਰਿਹਾ।
ਬਹੁਤ ਵਧੀਆ ਬਈ, ਵਾਹ, ਕੀ ਬਾਤ ਹੈ। ਇਹ ਤਾਂ ਤੁਹਾਡਾ ਜਿਹੜਾ ਸਿਸਟਮ ਆ, ਇਹ ਲਗਭਗ ਸਾਰਾ ਉਹੀ ਆ ਜੋ ਸਲੂਨ ਦੇ ਵਿੱਚ ਹੁੰਦਾ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਿਲਕੁਲ।
ਸੋ ਇਹ ਕਾਰੀਗਰ ਹੈ ਜੀ ਜਿਹੜੇ ਇਹਦੇ ਕਰਦੇ ਆ ਕੰਮ। ਹਾਂਜੀ, ਮਾੜਾ ਜਿਹਾ 2 ਮਿੰਟ ਦਿਓਗੇ ਜੀ ਸਾਨੂੰ? ਹਾਂਜੀ, ਕੀ ਕਹਿਣਾ ਚਾਹੁੰਦੇ? ਤੁਹਾਨੂੰ ਇਹ ਗਰੂਮਿੰਗ ਕਰਦਿਆਂ ਇਹ ਕਿੰਨਾ ਕੁ ਡਿਫਰੈਂਟ ਹੈ, ਜਿੱਦਾਂ ਆਮ ਇਨਸਾਨ ਦੀ ਗਰੂਮਿੰਗ ਕਰੀਦੀ ਆ, ਕਟਿੰਗ ਕਰੀਦੀ ਜਾਂ ਜਾਨਵਰਾਂ ਦੀ ਕਰੀਦੀ, ਕਿੰਨਾ ਕੁ ਫਰਕ ਆ?
ਜਿਹੜੀ ਬੰਦੇ ਦੀ ਕਟਿੰਗ ਹੈ ਭਾਜੀ, ਉਹ ਛੇਤੀ ਹੋ ਜਾਂਦੀ ਹੈ।
ਓਕੇ।
ਅਤੇ ਜਿਹੜੀ ਡੋਗ ਦੀ ਆ, ਉਹਨਾਂ ਨੂੰ ਬਰਸ਼ਿੰਗ ਕਰਕੇ ਤਾਂ 2.5 ਤੋਂ 2 ਘੰਟੇ ਲੱਗ ਜਾਂਦੇ ਆ।
ਓਕੇ।
ਅਤੇ ਜਾਨਵਰ ਕਈ ਅਗਰੈਸਿਵ ਵੀ ਆਉਂਦੇ ਆ, ਕਈ ਨੋਰਮਲ ਵੀ ਆਉਂਦੇ ਆ।
ਅੱਛਾ ਜੀ।
ਬਾਕੀ ਅਟੈਂਡ ਕਰ ਲਈਦੇ ਆਪਾਂ ਸਾਰੇ, ਜਿਹੜਾ ਮਰਜ਼ੀ ਡੋਗ ਹੋਵੇ।
ਫਿਰ ਤੁਸੀਂ ਇਹ ਕਈ ਵਾਰੀ ਕਈ ਅਗਰੈਸਿਵ ਡੌਗ ਵੀ ਹੁੰਦੇ ਆ।
ਅਗਰੈਸਿਵ ਡੋਗ ਨੂੰ ਥੋੜ੍ਹਾ ਜਿਹਾ ਪਹਿਲਾਂ ਫਰੈਂਡਲੀ ਕਰਨਾ ਪੈਂਦਾ।
ਓਕੇ।
ਉਦੋਂ ਬਾਅਦ 'ਚ ਉਹਦੀ ਕਟਿੰਗ ਕੀਤੀ ਜਾਂਦੀ।
ਅੱਛਾ, ਹੋ ਜਾਂਦੇ ਫਰੈਂਡਲੀ?
ਫਰੈਂਡਲੀ ਕਰਨ ਨੂੰ ਅੱਧਾ ਕੁ ਘੰਟਾ ਲੱਗ ਜਾਂਦਾ ਨੋਰਮਲੀ।
ਠੀਕ ਹੈ।
ਹੌਲੀ ਹੌਲੀ ਬਰਸ਼ਿੰਗ ਕਰੀ ਜਾਣੀ ਅਤੇ ਹੌਲੀ ਹੌਲੀ ਉਹਦੇ ਸਿਰ 'ਤੇ ਹੱਥ ਫੇਰ ਕੇ ਉਹਨੂੰ ਕਟਿੰਗ ਕਰਨ ਵਾਸਤੇ ਖੜ੍ਹਾ ਕਰ ਲੈਣਾ।
ਤੁਹਾਡਾ ਸ਼ੁਭ ਨਾਮ?
ਮੇਰਾ ਨਾਂ ਦੀਪ ਹੈ ਜੀ।
ਦੀਪ। ਸੋ ਕਿਉਂਕਿ ਇਹ ਮੱਟ ਸਾਹਿਬ ਜਿਹੜੇ ਸਹਿਗਲ ਸਾਹਿਬ, ਇਹ ਸਾਡੇ ਮਿੱਤਰ ਵੀ ਆ, ਕਿਉਂਕਿ ਇਲੈਕਟ੍ਰੋਨਿਕ ਲਾਈਨ ਦਾ ਕੰਮ ਕਰਦੇ ਸੀ ਪਹਿਲਾਂ।
ਜੀ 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 ਜੀ।
ਹਾਂਜੀ ਸਹਿਗਲ ਸਾਹਿਬ, ਕਿੱਦਾਂ, ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ।
ਇਹ ਤੁਹਾਡੇ ਅੱਜ ਇਸ ਜਿਹੜੇ ਪੈਟ ਸ਼ਾਪ ਆ ਤੇ ਗਰੂਮਿੰਗ ਸੈਂਟਰ ਇੱਥੇ ਆਏ, ਦੇਖਿਆ ਬੜਾ ਤਾਮਝਾਮ ਰੱਖਿਆ ਤੁਸੀਂ ਸਾਰਾ, ਲਗਭਗ ਹਰ ਇੱਕ ਤਰ੍ਹਾਂ ਦੀ ਫੀਡ ਆ, ਦਵਾਈਆਂ ਆ, ਗਰੂਮਿੰਗ ਵੀ ਹੁੰਦੀ।
ਜੀ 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 ਜੀ। ਬਿਲਕੁਲ। ਸਭ ਭਰਾਵਾਂ ਦਾ ਪਿਆਰ ਆ ਜੀ।
ਹਾਂਜੀ।
ਜੀ।
ਸੋ ਕੀ ਕਹਿਣਾ ਚਾਹੁੰਦੇ ਆ ਪੈਟ ਸ਼ਾਪ, ਇਸ ਪੈਟ ਸ਼ਾਪ ਨੂੰ ਲੈ ਕੇ, ਕਿਉਂਕਿ ਇਲੈਕਟ੍ਰੋਨਿਕ 'ਚ ਸੀ ਤੁਸੀਂ, ਇੱਧਰ ਆਉਣ ਦਾ ਕਿੱਦਾਂ ਹੋਇਆ?
ਜੀ ਗੋਬਿੰਦ ਭਾਈ, ਤੁਹਾਨੂੰ ਪਤਾ ਸ਼ੁਰੂ ਤੋਂ ਮੈਨੂੰ ਜਿੱਦਾਂ ਪਹਿਲਾਂ ਤੋਂ ਜਾਨਵਰਾਂ ਨਾਲ ਬਹੁਤ ਪਿਆਰ ਸੀ। ਛੋਟੇ ਹੁੰਦੇ ਸੀ, ਬਾਹਰੋਂ ਕੋਈ ਬੱਚਾ ਆਉਣਾ, ਜਾ ਕੇ ਘਰੇ ਲੈ ਆਉਣਾ। ਉਸ ਤੋਂ ਬਾਅਦ ਵੀ ਚਲੋ ਇੱਦਾਂ ਹੀ ਜਾਨਵਰਾਂ ਨਾਲ ਪਿਆਰ ਕਾਫੀ ਰਿਹਾ। ਉਸ ਤੋਂ ਬਾਅਦ ਹੌਲੀ ਹੌਲੀ ਇਲੈਕਟ੍ਰੋਨਿਕ ਲਾਈਨ ਛੱਡੀ, ਪਹਿਲਾਂ ਘਰੇ ਡੌਗ ਬਰੀਡਿੰਗ ਕੀਤੀ। ਬਰੀਡਿੰਗ ਕਰਦੇ ਕਰਦੇ ਪਹਿਲਾਂ ਜਲੰਧਰ ਆਪਾਂ 15 ਸਾਲ ਸ਼ੌਪ ਕੀਤੀ ਹੈ ਮਾਡਲ ਟਾਊਨ 'ਚ। ਉੱਥੋਂ ਫਿਰ ਡਿਸੀਜਨ ਲਿਆ ਵੀ ਆਪਾਂ ਕਿਉਂ ਨਾ ਆਪਾਂ ਘਰ ਦੇ ਵਿੱਚ ਹੀ ਇਹ ਕੰਮ ਸ਼ੁਰੂ ਕਰ ਦਈਏ ਜੀ। ਉਸ ਤੋਂ ਬਾਅਦ ਆਪਾਂ ਨਕੋਦਰ ਹੀ ਆਪਣੇ ਘਰ ਦੇ ਬਿਲਕੁਲ ਹੀ ਸਾਹਮਣੇ pet shop and pet salon, ਜੋ ਕਿ ਨਕੋਦਰ ਵਿੱਚ ਸਲੂਨ ਹੈ ਨਹੀਂ ਸੀ, ਜੋ ਆਪਣੇ ਪਿਆਰੇ ਦੋਸਤ ਜਾਂ ਆਪਣੇ ਪਿਆਰੇ ਭਰਾ ਭੈਣਾਂ ਜਲੰਧਰ ਜਾਂ ਫਗਵਾੜੇ ਜਾਂਦੇ ਸੀ ਜੀ ਗਰੂਮਿੰਗ ਕਰਾਉਣ ਲਈ। ਇਸ ਲਈ ਆਪਾਂ ਸੋਚਿਆ ਕਿ ਨਕੋਦਰ ਨਾਲ ਸਲੂਨ ਖੋਲ੍ਹ ਦਿੱਤਾ ਜਾਵੇ। ਇਸ ਲਈ ਆਪਾਂ ਨਾਲ ਨਕੋਦਰ ਸਲੂਨ ਐਂਡ ਪੈਟ ਸ਼ਾਪ, ਪੂਰੀ proper all food, all accessory, all ਜੋ ਵੀ ਪੈਟ ਦੇ ਵਿੱਚ ਆਉਂਦਾ ਸਾਰਾ ਕੁਝ ਅਵੇਲੇਬਲ ਹੈ ਇੱਥੇ ਜੀ।
ਸੋ ਮੈਂ ਦੇਖਿਆ ਮੁੰਡਾ ਅੰਦਰ ਗਰੂਮਿੰਗ ਕਰ ਰਿਹਾ ਆ ਦੀਪ, ਤੇ ਉਹਨੂੰ ਪੁੱਛਿਆ ਕੋਈ ਅਗਰੈਸਿਵ ਡੌਗ ਆ ਜਾਂਦੇ ਤੁਹਾਡੇ ਕੋਲ?
ਜੀ ਜੀ। ਭਾਜੀ, ਬਹੁਤ ਹੀ ਤਰ੍ਹਾਂ ਦੇ ਡੌਗ ਆਉਂਦੇ ਆ, ਅਗਰੈਸਿਵ ਵੀ ਹੁੰਦੇ, ਫਰੈਂਡਲੀ ਵੀ ਹੁੰਦੇ ਆ। ਇੱਕ ਤਾਂ ਕਈ ਪੈਟ ਸ਼ੋਪ ਵਾਲੇ ਹੁੰਦੇ ਆ, ਜਦੋਂ ਅਗਰੈਸਿਵ ਡੌਗ ਆਵੇ ਉਹਨਾਂ ਨੇ ਬੇਹੋਸ਼ੀ ਦਾ ਪਹਿਲਾਂ ਟੀਕਾ ਲਾ ਦੇਣਾ ਜੀ। ਬੇਹੋਸ਼ੀ ਦਾ ਟੀਕਾ ਲਾਉਣਾ ਵੈਸੇ ਬਹੁਤ ਹੀ ਗਲਤ ਹੈ ਜੀ, ਫਿਰ ਵੀ ਜਾਨਵਰ ਉੱਠਦਾ ਵੀ ਨਹੀਂ।
ਕਈ ਕੇਸ ਇੱਦਾਂ ਦੇ ਵੀ ਹੋ ਜਾਂਦੇ ਆ, ਪਰ ਅਸੀਂ ਕਦੀ ਵੀ ਕੋਈ ਵੀ ਅਗਰੈਸਿਵ ਜਿੰਨਾ ਮਰਜ਼ੀ ਡੌਗ ਹੋਵੇ, ਕਦੀ ਬੇਹੋਸ਼ੀ ਦਾ ਟੀਕਾ ਨਹੀਂ ਲਾਇਆ ਜੀ। ਉਹਨੂੰ ਪਹਿਲਾਂ ਫਰੈਂਡਲੀ ਤੌਰ 'ਤੇ ਉਹਨੂੰ ਫਰੈਂਡ ਬਣਾਈਦਾ, ਉਸ ਤੋਂ ਬਾਅਦ ਹੀ ਉਸਦੀ ਗਰੂਮਿੰਗ ਕਰੀਦੀ ਹੈ। ਇਸ ਨੂੰ ਟਾਈਮ ਜ਼ਰੂਰ ਜ਼ਿਆਦਾ ਲੱਗ ਜਾਂਦਾ, 3 ਤੋਂ 4 ਘੰਟੇ ਵੀ ਕਈ ਵਾਰ ਲੱਗ ਜਾਂਦੇ ਆ, ਪਰ ਕਦੀ ਬੇਹੋਸ਼ੀ ਟੀਕਾ ਲਾ ਕੇ ਕਟਿੰਗ ਨਹੀਂ ਕੀਤੀ ਜੀ।
ਅੱਛਾ, ਕਿੱਦਾਂ ਮਤਲਬ ਇਹ ਤੁਹਾਡਾ ਵਧੀਆ ਚੱਲ ਰਿਹਾ ਲਾਗੇ ਛਾਗੇ ਪੂਰੇ ਏਰੀਏ ਦੇ ਵਿੱਚ ਜਾਂ ਸ਼ਹਿਰ ਦੇ?
ਜੀ ਜੀ
ਤੁਹਾਡੇ ਕੋਲ ਡੌਗਸ ਕਿੱਦਾਂ ਦੇ ਆਉਂਦੇ ਆ? ਜ਼ਿਆਦਾ ਬਿਮਾਰ ਡੌਗ ਆਉਂਦੇ ਜਾਂ ਲੋਕ ਫੀਡ ਵਗੈਰਾ ਖਰੀਦਣ ਵਾਲੇ ਆਉਂਦੇ ਆ?
ਭਾਜੀ, ਆਪਣੇ ਕੋਲ ਜ਼ਿਆਦਾ ਜੀ ਫੂਡ ਵਾਲੇ ਆਉਂਦੇ ਆ ਜਾਂ ਗਰੂਮਿੰਗ ਵਾਲੇ ਆਉਂਦੇ ਜੀ।
ਸੋ ਤੁਸੀਂ ਸਰਟੀਫਿਕੇਟ ਜਿਹੜਾ ਆ ਉਹ ਆਪਣੀ ਡਾਕਟਰੀ ਦਾ ਲਿਆ ਆ ਜਾਂ?
ਨਹੀਂ, ਡਾਕਟਰੀ ਦਾ ਆਪਣੇ ਕੋਲ ਨਹੀਂ ਜੀ, ਡਾਕਟਰੀ ਨਾ ਕਰੀਦੀ ਹੈ ਜੀ।
ਅੱਛਾ, ਨਾ ਤੁਸੀਂ ਮਤਲਬ foods,
Food accessory and grooming ਬਸ ਜੀ।
ਠੀਕ ਹੈ ਜੀ। ਅੱਛਾ, ਇੱਕ ਜ਼ਮਾਨਾ ਪਹਿਲਾਂ ਤਾਂ ਬਹੁਤ ਸੀਗਾ ਕਿ ਲੋਕ ਵੱਡੇ ਕੁੱਤੇ ਰੱਖਦੇ ਆ, ਪਿੰਡਾਂ ਵਿੱਚ ਵੀ ਸੀ, ਸ਼ਹਿਰਾਂ ਵਿੱਚ।
ਹਾਂ ਹਾਂ, ਬਿਲਕੁਲ ਜੀ।
ਹੁਣ ਅੱਜ ਕੱਲ੍ਹ ਟੋਏ ਡੌਗ ਦਾ ਬਹੁਤ ਜ਼ਮਾਨਾ ਆ ਗਿਆ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਸਿਰਫ ਟੋਏ ਡੌਗ ਬਹੁਤ ਹੀ ਜ਼ਿਆਦਾ ਚੱਲ ਪਏ ਆ ਜੀ। ਜਿੱਦਾਂ ਕਿ ਅੱਜ ਕੱਲ੍ਹ ਸ਼ਿਟਜ਼ੂ ਚੱਲ ਰਿਹਾ ਵਾ, ਟੋਏ ਪਮ ਹੋ ਗਿਆ, ਕਲਚਰ ਪਮ ਹੋ ਗਿਆ ਜੀ, ਲਾਸਾ ਐਪਸ ਹੋ ਗਿਆ। ਇਸ ਦੀ ਗਰੂਮਿੰਗ ਕਰਾਉਣੀ ਬਹੁਤ ਜ਼ਰੂਰੀ ਹੁੰਦੀ ਹੈ ਜੀ, ਕਿਉਂਕਿ ਵਾਲ ਇਸ ਦੇ ਫੇਸ 'ਤੇ ਵੀ ਆ ਜਾਂਦੇ ਆ। ਫੇਸ ਜਦੋਂ ਜ਼ਿਆਦਾ ਫੇਸ 'ਤੇ ਵਾਲ ਆ ਜਾਣੇ ਤੇ ਜੋ ਵੀ ਇਹਨਾਂ ਨੇ ਖਾਣਾ ਉਸਦੇ ਵਾਲ ਜੁੜਦੇ ਰਹਿੰਦੇ ਆ ਜੀ। ਇਸ ਲਈ ਆਪਾਂ ਸਪੈਸ਼ਲ ਇਸ ਦੇ ਸਲੂਨ ਬਣਾਇਆ ਵਾ, ਜਿੱਥੇ ਆਪਾਂ ਪਿਆਰੇ ਪਿਆਰੇ ਡੌਗ ਨੂੰ ਆਪਾਂ ਬਿਲਕੁਲ ਹੀ ਟੈਡੀ ਬੀਅਰ ਬਣਾ ਕੇ ਭੇਜੀਦਾ ਜੀ।
ਸੋ ਸਹਿਗਲ ਸਾਹਿਬ, ਆਪਣਾ ਅਗਰ ਨੰਬਰ ਦੇਣਾ ਚਾਹੋ, ਕੋਈ ਤੁਹਾਨੂੰ ਕੰਟੈਕਟ ਕਰਨਾ ਚਾਹੇ ਤਾਂ?
ਭਾਈ, ਨੰਬਰ ਮੇਰਾ ਲਿਖੋ, 8360229650। ਦੁਬਾਰਾ ਫੇਰ ਰਿਪੀਟ ਕਰਦੇ ਹਾਂ, 8360229650।
Thank you ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਜੀ।
ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਅਗਰ ਕਿਸੇ ਨੂੰ ਡੌਗ ਨਾਲ ਆਪਣੇ ਨਾਲ ਪਿਆਰ ਹੈ, ਚਾਹੇ ਉਹ ਸਟਰੀਟ ਡੌਗ ਹੋਵੇ, ਚਾਹੇ ਕਿਸੇ ਨੇ ਘਰੇਲੂ ਰੱਖਿਆ ਹੋਵੇ, ਅਗਰ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਮੈਡੀਸਨ ਚਾਹੀਦੀ ਆ ਜਾਂ ਕੋਈ ਵੀ ਫੀਡ ਚਾਹੀਦੀ ਹੈ ਤਾਂ ਤੁਸੀਂ ਇਸ ਨੰਬਰ ਤੇ, ਇਹਨਾਂ ਨੇ ਜਿਹੜਾ ਨੰਬਰ ਦਿੱਤਾ ਆ, ਉਹ 'ਤੇ ਸੰਪਰਕ ਕਰ ਸਕਦੇ ਹੋ। ਦੀਪਕ ਦਾਦਰਾ ਦੇ ਨਾਲ ਗੋਬਿੰਦ ਰਾਏ, ਨਕੋਦਰ।